ਬਈ ਅੱਜ ਜਾਨ ਬਚਾ ਦਿਓ ਐ ਮੇਰੇ ਰੱਬਾ, ਮੈਂ ਮੁੜ ਕੇ ਮਾੜਾ ਕਰਮ ਨਹੀਂ ਕਰਦਾ। ਜਦੋਂ ਇੰਨੀ ਸ਼ੁੱਧਤਾ ਆ ਗਈ ਨਾ, ਇਹ ਖਿਆਲ ਮਨ ਵਿੱਚ ਆ ਜੇ, ਮੈਂ ਚੰਗੇ ਰਾਹ ਤੇ ਤੁਰਾਂ, ਮੈਂ ਚੰਗਾ ਬਣਾ, ਬਸ ਮਾੜਾ ਜਿਹਾ ਉਦਮ ਹੋ ਜੇ, ਮਾਲਕ ਤੇ ਖਿੱਚ ਲੈਂਦੇ ਨੇ। ਆ ਜਾ, ਆਖੋ ਸਤਨਾਮ
ਸ੍ਰੀ waheguru.
ਭਾਈ ਬਿਧੀਏ ਨੇ ਇੰਨਾ ਹੀ ਕਿਹਾ ਵੀ ਅੱਜ ਜਾਨ ਬਚਾ ਦੇ ਰੱਬਾ, ਮੁੜ ਕੇ ਮਾੜਾ ਕੰਮ ਨਹੀਂ ਕਰਦੇ। ਇਹ ਸੱਚ ਆ। baba ਅਦਲੀ ਜੀ ਸਮਾਧੀ ਲਾਈ ਬੈਠੇ ਨੇ, waheguru waheguru ਦਾ ਆਵਾਜ਼ਾ। ਭਾਈ ਬਿਧੀਏ ਦੇ ਕੰਨ ਵਿੱਚ waheguru waheguru ਮੰਤਰ ਪੈ ਗਿਆ, ਬਹਾਨਾ ਬਣ ਗਿਆ। ਜਿਨ੍ਹਾਂ ਨੂੰ ਤਾਰਨਾ ਹੋਵੇ ਨਾ ਮਾਲਕ ਨੇ, ਉਹਨੂੰ ਆਪਣੇ ਪਿਆਰਿਆਂ ਦਾ ਸੰਗ ਦੇ ਦਿੰਦੇ ਨੇ। ਆਖੋ ਸਤਨਾਮ
ਸ੍ਰੀ waheguru.
ਲੈ ਆ ਫਲਾਣਾ ਆਉਂਦਾ, ਇਹਦੇ ਨਾਲ ਆ ਜਿਆ ਕਰ। ਜਿਵੇਂ ਆਪਾਂ ਨਹੀਂ ਕਹਿੰਦੇ ਵੀ ਗਿਆਨੀ ਜੀ ਜਦੋਂ ਜਾਂਦੇ ਹੋ ਸਾਡੇ ਬੱਚਿਆਂ ਨੂੰ ਲੈ ਜਿਆ ਕਰੋ, ਗੁਰੂ ਘਰ ਜਾਂਦੇ ਹੋ, ਜਿਨ੍ਹਾਂ ਨੂੰ ਤਾਰਨਾ ਉਹਨਾਂ ਨੂੰ ਬਹਾਨਾ ਬਣ ਜਾਂਦਾ, ਪਿਆਰਿਆਂ ਦੀ ਸੰਗਤ ਮਿਲ ਜਾਂਦੀ ਹੈ। ਭਾਈ ਬਿਧੀਏ ਤੇ ਅੱਜ ਕਿਰਪਾ ਹੋ ਗਈ, ਕੰਨ ਵਿੱਚ waheguru ਦਾ ਵਾਜਾ ਪੈ ਗਿਆ। ਸਾਹਮਣੇ ਗਿਆ, baba ਅਦਲੀ ਜੀ ਸਮਾਧੀ ਲਾਈ ਬੈਠੇ ਨੇ, ਭੱਜ ਕੇ ਜਾ ਕੇ ਚਰਨਾਂ ਤੇ ਟਹਿ ਗਿਆ। baba ਜੀ ਅੱਜ ਜਾਨ ਬਚਾ ਦਿਓ, ਅੱਜ ਮੈਂ ਮੁੜ ਕੇ ਮਾੜਾ ਕਰਮ ਨਹੀਂ ਕਰਦਾ। ਆਖੋ ਸਤਨਾਮ
ਸ੍ਰੀ waheguru.
baba ਅਦਲੀ ਜੀ ਨੇ ਨੇਤਰ ਖੋਲੇ, ਉਹਦੇ ਕਰਮ ਬਾਚੇ। ਇਹ ਵੀ ਬੜੀ ਵਾਰੀ ਕਹਿਣਾ ਹੁੰਨਾ, ਕਮਾਈ ਵਾਲਾ ਹੀ ਕਰਮ ਬਾਚ ਲੈਂਦਾ ਹੁੰਦਾ, ਕਮਾਈ ਵਾਲਾ। ਤੁਹਾਡੀ ਜੇਬ ਵਿੱਚ ਕੀ ਪਾਇਆ ਮੈਂ ਨਹੀਂ ਜਾਣਦਾ, ਮੇਰੀ ਜੇਬ ਵਿੱਚ ਕਿੰਨੇ ਨੇ ਤੁਸੀਂ ਨਹੀਂ ਜਾਣਦੇ, ਪਰ ਸਾਡੇ ਸਤਿਗੁਰੂ ਜਾਣਦੇ ਨੇ। ਆਖੋ ਸਤਨਾਮ
ਸ੍ਰੀ waheguru.
ਜੇਬਾਂ ਦੀ ਗੱਲ ਛੱਡੋ, ਸਾਡੇ ਮਨਾਂ ਵਿੱਚ ਕੀ ਆ ਮਹਾਰਾਜ ਸਭ ਜਾਣਦੇ ਨੇ। ਇਹ ਚਤੁਰਾਈਆਂ ਕਰਦਾ, ਇਹ ਚਲਾਕੀਆਂ ਕਰਦਾ, ਇਹ ਬੇਈਮਾਨੀਆਂ ਕਰਦਾ, ਨਹੀਂ, ਮਹਾਰਾਜ ਸਭ ਜਾਣਦੇ ਨੇ। ਭਾਗਾਂ ਵਾਲਾ ਜਿਹੜਾ ਬੰਦੇ ਦੀ ਭੈ ਮੰਨੇ ਤੇ ਭਾਵੇਂ ਨਾ ਮੰਨੇ। ਮੈਂ ਬੜੀ ਵਾਰੀ ਕਹਿਣਾ ਹੁੰਦਾ, ਬੰਦੇ ਦੀ ਭੈ ਭਾਵੇਂ ਮੰਨੇ ਤੇ ਭਾਵੇਂ ਕੋਈ ਨਾ ਮੰਨੇ, ਓਏ ਗੁਰੂ ਦੀ ਭੈ ਤੇ ਮੰਨਿਆ ਕਰ। ਇਹ ਤੇ ਰਾਜਿਆਂ ਦੇ ਰਾਜੇ ਨੇ, ਮਹਾਰਾਜਿਆਂ ਦੇ ਮਹਾਰਾਜੇ ਨੇ, ਇਹ ਸਾਡੇ ਕਰਮ ਬਚਦੇ ਨੇ। ਇਹ ਅੱਜ ਆਇਆ ਮੱਥਾ ਟੇਕਣ ਆਇਆ ਜਾਂ ਮੱਥਾ ਲਾਉਣ ਆਇਆ? ਹੁਣ ਆਪਾਂ ਆਇਆ ਮੱਥਾ ਟੇਕਣ ਆਇਆ। ਮੱਥਾ ਟੇਕਣ ਦਾ ਭਾਵ ਕੀ ਆ? ਮਾਲਕਾ ਮੈਂ ਦੁਨੀਆ ਵੇਖ ਲਈ, ਤੇਰੇ ਵਰਗਾ ਦੂਜਾ ਹੈ ਹੀ ਕੋਈ ਨਹੀਂ। ਆਖੋ ਸਤਨਾਮ
ਸ੍ਰੀ waheguru.
ਮੈਂ ਸਾਰੇ ਦਰ ਛੱਡ ਕੇ ਤੇਰੇ ਦਰ ਆਇਆ ਮਾਲਕਾ, ਮੈਂ ਤੇਰਾ ਬਣ ਗਿਆ। ਇਹ ਮੱਥਾ ਟੇਕਣ ਦਾ ਭਾਵ ਆ। ਮੱਥਾ ਲਾਉਣ ਵਾਲੇ ਵੀ ਆ ਜਾਂਦੇ ਨੇ, ਸਮਾਂ ਕਲਯੁਗ ਦਾ। ਜਿਹੜੇ ਬੇਅਦਬੀ ਕਰਨ ਆ ਜਾਂਦੇ ਨੇ, ਮੱਥਾ ਟੇਕਣ ਨਹੀਂ ਆਉਂਦੇ, ਉਹ ਮੱਥਾ ਲਾਉਣ ਆਉਂਦੇ ਨੇ।
ਚੰਗਾ ਕਰਮ ਜਾਗੇ ਮੱਥਾ ਟੇਕਣ ਆਉਂਦੇ ਆ, ਮਾੜਾ ਕਰਮ ਜਾਗੇ ਮੱਥਾ ਲਾਉਣ ਆ ਜਾਂਦੇ ਆ। ਇਹ ਸੌਖਾ ਜਿਹਾ ਭਾਵ ਆ।